ਮਾਰਦੇ ਤੌਲੀਏ ਚ। ਆ ਦੇਖਾ, ਤੇਰੇ ਬਾਪੂ ਦੇ ਕੱਪੜੇ ਨੇ ਝੁੱਗੀ ਜੀ ਨਾਲੇ ਆਹ ਪਰਨਾ ਜਾਗਾ।
ਊਂ ਤਾਂ ਮੰਮੀ ਧੋਤੇ ਸੀ, ਚਲੋ ਕੋਈ ਨਹੀਂ, ਦੁਬਾਰੇ ਧੋ ਦਿੰਨੇ ਆ।
ਦੁਬਾਰੇ ਤੁਹਾਨੂੰ ਭਾਈ ਸਾਬਣ ਸੋਡੇ ਫ੍ਰੀ ਨਹੀਂ ਆਉਂਦੇ ਹੈਗੇ ਹੈ। ਕੋਈ ਉਹ ਉਹਦੇ ਨਾਲ ਆੜਤੀਏ ਨਾਲ ਨਾ ਕੋਈ ਸਾਂਝ ਨਹੀਂ ਪਾਈ ਹੋਈ ਨਾਲ ਵੀ ਭਾਈ ਹਾਂ ਉਧਰ ਫ੍ਰੀ ਆਉਂਦਾਗਾ ਸਾਬਣ ਸੋਡਾ। ਕੋਈ ਮੈਨੂੰ ਚਾਅ ਨਹੀਂ ਹੈਗਾ ਕੱਪੜੇ ਧਵਾਉਣ ਦਾ, ਤੈਨੂੰ ਮੈਂ ਦੱਸਾਂ ਗੱਲ ਹੈ। ਸਮਾਰ ਕੇ ਚੱਕ ਲਿਆ ਕਰ ਦੇਖ ਕੇ, ਆਪਦੇ ਆਪਦੇ ਦਾ ਗਰਕਿਆ ਲੈਂਦੇ ਆ ਧੋ ਧੋ ਕੇ।
ਕੋਈ ਨਹੀਂ ਮੰਮੀ, ਅੱਗੇ ਤੋਂ ਧਿਆਨ ਨਾਲ ਚੱਕ ਲਿਆ ਕਰੂੰ ਕੱਪੜੇ ਸਾਰੇ।
ਹਾਂ, ਸਮਾਰ ਕੇ ਧੋ ਦੀ। ਨਾਲੇ ਆ ਤੌਲੀਆ ਕਹਿੰਦੀ ਕੱਲ ਧੋਤਾ ਤੀਗਾ, ਮਣ ਮਣ ਮੈਲ ਜੰਮੀ ਪਈ ਐ ਇਹਦੇ ਚ।
ਕੋਈ
ਥਾਪੇ ਨਾਲ ਕੁੱਟਦਿਆ ਕਰ ਸਾਬਣ ਲਾ ਕੇ, ਤੱਤੇ ਪਾਣੀ ਚ ਪਾ ਕੇ ਨਾ ਥਾਪੇ ਨਾਲ ਫਿਰ ਕੁੱਟ ਕੇ ਉਹਨੂੰ ਸਮਾਰ ਕੇ ਇਹ ਚ ਫਿਰ ਮੈਲ ਨਿਕਲ ਆਉਂਦੀ ਹੈਗੀ।
ਕੋਈ ਨਾ ਮੰਮੀ, ਮੈਂ ਧੋ ਦਿੰਨੀ ਆ।
ਆਹੋ, ਆ ਸਿਰ ਨੰਗੇ ਸਿਰ ਨਾ ਫਿਰਿਆ ਕਰ। ਹੁਣ ਤੇਰਾ ਸਹੁਰਾ ਗਾ ਉਹ, ਤੇਰਾ ਕੋਈ ਪਿਓ ਨਹੀਂ ਹੈਗਾ ਵੀ ਚਾਚਾ ਤਾਇਆ ਗਾ ਤੇਰਾ, ਪੇਕੇ ਨਹੀਂ ਫਿਰਦੀ ਤੂੰ।
ਮੰਮੀ, ਕੱਪੜੇ ਧੋਂਦੀ ਸੀ ਨਾ ਤਾਂ ਲੈ ਗਈ ਚੁੰਨੀ ਤਾਈ।
ਹਾਂ, ਚੁੰਨੀ ਤਾਂ ਤੁਸੀਂ ਤਾਰ ਕੇ ਕੀਲੇ ਤੇ ਟੰਗ ਰੱਖੀ ਹੈਗੀ।
ਕਰ ਲੈਣੀ।
ਮਾੜੀ ਮੋਟੀ ਸ਼ਰਮ ਮੰਨ ਲਿਆ ਕਰ।
ਕੋਈ ਨਹੀਂ।
ਔਰ ਦੇਖ ਲੈ, ਵੱਡੀ ਤਾਂ ਊਂ ਬਿਮਾਰ ਰਹਿੰਦੀ ਹੈਗੀ ਸਾਰਾ ਦਿਨ ਹੈ, ਉਹ ਫੇਰ ਵੀ ਸਿਰ ਬੰਨ ਕੇ ਰੱਖਦੀ ਹੈਗੀ।